ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਅਸੀਂ ਚੱਲੇ ਆ ਕਿਤੇ ਤੇ ਸਾਰੇ ਵੇਖੋ ਗੈਟ ਰੈਡੀ ਸਵੇਰੇ ਸਵੇਰੇ। ਹਾਂਜੀ, ਬੋਲੋ ਕੁਛ।
ਕੀ ਬੋਲ ਸਕਦੇ ਆ, ਸਾਡੇ ਕੋਈ ਅਲਫਾਜ਼ ਖਤਮ ਹੋ ਗਏ ਸਾਡੇ ਕੋਲ।
ਕਿਉਂ, ਅਲਫਾਜ਼ ਕਿਉਂ ਖਤਮ ਹੋ ਗਏ?
ਹਮ ਕਲਿੱਪਾਂ ਪਾ ਲਿਆ ਕਰੋ ਮਸ਼ਹੂਰ ਤਾਂ ਮਿੰਟ 'ਚ।
ਇਮੋਸ਼ਨਲ ਅਬਿਊਜ਼ ਕਰਦਾ ਹੈ ਬੰਦੇ ਨੂੰ।
ਤੇ ਅੱਜ ਅਸੀਂ ਚੱਲੇ ਆ ਅੰਮ੍ਰਿਤਸਰ।
ਅੰਮ੍ਰਿਤਸਰ, ਇਹ ਅੰਮ੍ਰਿਤਸਰ ਨਹੀਂ ਗਾ, ਅੰਮ੍ਰਿਤਸਰ।
ਅੰਮ੍ਰਿਤਸਰ ਭਰਾਵਾ।
ਤੇ ਉੱਥੇ ਜਾ ਕੇ ਸਭ ਤੋਂ ਪਹਿਲਾਂ ਖਾਵਾਂਗੇ ਅੰਮ੍ਰਿਤਸਰੀ ਨਾਨ।
ਨਾਨ ਖਾਣ ਚੱਲੇ ਸਪੈਸ਼ਲ ਨਾ।
ਤੈਨੂੰ ਖਵਾਉਣਾ ਨਾਨ ਮੈਂ।
ਉੱਥੇ ਭਰਾਵਾ ਇੱਕ ਬਿੱਲੂ ਹਲਵਾਈ ਊ, ਉਹਦੇ ਖਾਦੇ ਉਧਰ ਹੀ।
ਬਿੱਲੂ ਹਲਵਾਈ, ਉਹਨੇ ਕੀ ਖਾ ਲੈਣਾ?
ਨਾਨ।
ਕਿਵੇਂ ਬਣਾਉਂਦਾ ਉਹ?
ਭਰਾਵਾ।
ਉਹ ਮੁੜਕਾ ਮੁੜਕਾ ਪਾ ਕੇ ਬਣਾਉਂਦਾ ਨਾ।
ਨਾ ਨਾ, ਮੁੜਕਾ ਨਹੀਂ, ਉਹ ਪਾਉਂਦਾ ਹੀ ਵਿੱਚ ਇੱਕ ਦੋ ਤਿੰਨ ਵਾਵਾ ਸਾਰੇ ਉਹ ਟੈਕ।
ਹੈਂ, ਟੈਗ।
ਟੈਗ।
ਉਹਦੇ ਨਾਲ ਟੈਗ ਹੀ ਹੋਣਾ।
ਇੰਨਾ ਦੇਸੀ ਘਿਓ ਪਾਉਂਦਾ ਹੀ ਇੱਕ।
ਆ ਤੇ ਫਿਰ ਟੈਗ ਹੀ ਹੋਣਾ ਉਹਦੇ ਨਾਲ।
ਭਰਾਵਾ, ਉਧਰ ਅਸੀਂ ਨਾਲੇ ਹੈਗਾ 75 ਦੇ 80 ਦਾ ਇੱਕ।
ਹੈਂ।
ਉਹ ਨਾਨ।
ਉਹ ਬਾ ਫਿਰ 75 80 ਹੀ ਮੌਤ ਖਰੀਦਦੇ ਮੈਂ।
ਤੇ ਬਾਅਦ ਚੋਂ ਅਸੀਂ ਖਾਦਾ ਰਾਮ ਕੇ ਪਤਾ ਨਹੀਂ ਕਿਹੜਾ ਹਲਵਾਈ।
ਰਾਮ ਹਲਵਾਈ ਖਾਦਾ।
ਉਹਦੇ ਤੋਂ ਖਾਦੇ।
ਬਿੱਲੂ ਹਲਵਾਈ ਦੇ ਪਤਾ ਨਹੀਂ ਕੀ ਖਾ ਗਿਆ ਤੇ ਰਾਮ ਹਲਵਾਈ ਨਹੀਂ ਖਾ ਗਿਆ।
ਤੇ ਉਹ ਹੀ 50 ਦਾ ਇੱਕ।
ਹਾਂ, 50 ਦਾ ਇੱਕ।
ਅਸੀਂ ਖਾਦੇ ਦੋ ਦੋ।
ਹਾਂ।
ਮੈਂ, ਬਾਬਾ, ਮੈਂ, ਗੋਪਾ। ਉਹ ਬੜੀ ਸਵਾਦ ਸੀ।
ਹਾਂ।
ਤੇ ਬਾਅਦ ਚੋਂ ਅਸੀਂ ਖਾਦਾ ਪੀਜ਼ਾ 250 ਵਾਲਾ।
ਬਾ ਠੀਕ ਏ, ਹੋ ਕੁਝ ਤਾਂ ਕਰਨ ਮੱਥਾ ਥੋੜੀ ਟੇਕਣ ਜਾਂਦੇ।
ਅਸੀਂ ਸੀਗੇ ਪੰਜ ਨਾ, ਅਸੀਂ ਸੀਗੇ ਪੰਜ ਜਣੇ ਤੇ ਸਾਰਿਆਂ ਨੂੰ 50-50 ਰੁਪਏ ਆਏ ਤੇ ਮਾਸਾ ਸਵਾਦ ਨਹੀਂ ਸੀਗਾ।
ਮਾਸਾ ਸਵਾਦ ਨਹੀਂ।
ਸੌਂਹ ਲੱਗੇ।
ਆਹ ਕੀ ਸੌਸ ਲੱਗੀ ਹੋਈ ਆ?
ਇਹ
ਵੱਜੀ ਹੋਣੀ।
ਕੋਈ ਚੀਜ਼ ਵੱਜੀ।
ਵਾਹਵਾ ਚਿਰ ਹੋ ਗਿਆ ਨਾ, ਮੇਰੇ ਹੱਥ ਨਹੀਂ ਲੱਗੇ ਗੱਡੀ ਨੂੰ ਐ।
ਨਾ, ਨਾ।
ਸੌਸ ਕਿਤੇ ਸਬਜ਼ੀ।
ਇਹ ਨਹੀਂ ਤੁਸੀਂ ਨੋਟਿਸ ਕੀਤਾ ਕਿ ਤੁਹਾਡੇ ਇੱਥੇ ਆਹ ਕਦੋਂ ਰੱਖਿਆ?
ਪਤਾ ਨਹੀਂ।
ਥੱਲੇ ਸਬਜ਼ੀ ਡੁੱਲੀ।
ਉਹੀ ਤਾਂ ਗੱਲ ਹੈ, ਗੱਡੀ ਨੂੰ ਤਾਂ ਬਣਾਇਆ ਕਾਰਖਾਨਾ।
ਸਬਜ਼ੀ ਕਿੱਥੇ ਡੁੱਲੀ?
ਪਿਛਲੀ ਸਾਈਡ ਇੱਧਰ।
ਇਹਦੇ ਉੱਤੇ ਸਬਜ਼ੀ ਕਿਵੇਂ ਡੁੱਲ ਗਈ?
ਕੱਲ ਨਹੀਂ ਡੁੱਲੀ, ਬਾਲਾ ਸਬਜ਼ੀ ਦੂਜੀ ਉਹ।
ਇੱਥੇ ਨਹੀਂ।
ਉਹ ਥੱਲੇ ਬੰਨੇ ਆ, ਕੋਈ ਨਹੀਂ ਹੁਣ ਲੱਗਾ ਰਹਿੰਦਾ।
ਮੇਰੇ ਕੱਪੜੇ ਨਾ ਖਰਾਬ ਹੋ ਜਾਣ।
ਨਹੀਂ, ਤਾਂ ਹੀ ਤਾਂ ਤੌਲੀਆ ਰੱਖਿਆ।
ਇੱਕ ਤਾਂ ਸਰਫ ਮਾਰਦੀ ਆ, ਸਰਫ ਮਾਰੀ ਦਾ।
ਹਲਦੀ ਉਹ ਜੰਮ ਗਈ।
ਬਸ ਉਹ ਨਹੀਂ ਲੈਣਾ ਫਿਰ, ਹਲਦੀ ਦਾ ਦਾਗ ਨਹੀਂ ਲੈਂਦਾ।
ਤੇ ਇੱਥੇ ਮੈਂ ਸੂਟ ਜਿਹੜਾ ਨਵਾਂ ਪਾਇਆ ਸੀ, ਉਹਦੀ ਲੁੱਕ ਦਿਖਾ ਰਹੀ ਸੀ। YouTube family, ਤੁਸੀਂ ਵੀ ਦੱਸਣਾ ਕਿ ਤੁਹਾਨੂੰ ਮੇਰਾ ਸੂਟ ਕਿਵੇਂ ਦਾ ਲੱਗਿਆ।
In 400 meters, turn left.
ਕਿੰਨਾ ਰਹਿ ਗਿਆ ਦਰਬਾਰ ਸਾਹਿਬ?
ਕਿੰਨਾ ਇੱਥੋਂ 3-4 ਕਿਲੋਮੀਟਰ ਲਾ ਲਓ।
ਆ ਵੇਖ ਲਓ ਜੀ ਅੰਮ੍ਰਿਤਸਰ। ਅਸੀਂ ਦਰਬਾਰ ਸਾਹਿਬ ਬਸ ਪਹੁੰਚਣ ਹੀ ਵਾਲੇ ਆ।
Turn left, then turn left.
ਇੱਧਰ ਵੇਖੋ ਬਈ, ਇੱਥੇ ਬੱਚੇ ਸਕੂਲ ਵਾਲੇ ਵੀ ਆਏ ਆ ਦਰਸ਼ਨ ਮੇਲੇ ਕਰਨ। ਅਸੀਂ ਇੱਥੇ ਜੋੜੇ ਜਮ੍ਹਾਂ ਕਰਾਉਣ ਜਾ ਰਹੇ ਆ। ਉਹ ਖੁਸ਼ ਤੇ ਜੈਕਸਰ ਗਏ ਹੋਏ ਆ ਜੋੜੇ ਜਮ੍ਹਾਂ ਕਰਾਉਣ, ਤੇ ਫਿਰ ਅਸੀਂ ਅੱਗੇ ਜਾ ਕੇ ਮੱਥਾ ਟੇਕਣ ਦਾ ਪ੍ਰਕਿਰਿਆ।
ਮੈਨੂੰ ਪਤਾ ਹੈਗਾ, ਬੰਦ ਕਰਿਓ, ਬੰਦ।
ਮੇਰੇ ਲਈ ਬਣਾ ਸਕਦੇ।
ਹੂੰ।
ਹਜੇ ਤਾਂ ਆਪਾਂ ਬਾਹਰ ਹੀ ਆ ਦਰਬਾਰ ਸਾਹਿਬ ਦੇ। ਹਾਂ,
ਲੋ ਆਓ
ਜਗ੍ਹਾ ਇਹ 20 ਰੁਪਏ।
ਮੱਥਾ ਟੇਕਿਆ ਗਿਆ ਸਾਰਾ।
ਟੇਸਟੀ ਹੈ। ਮੈਂ ਵੀ ਦਾਲ ਆ ਕੇ ਵੇਖਾਂ।
ਵਧੀਆ ਵਧੀਆ।
ਆਨੰਦ ਹੀ ਆਨੰਦ ਹੈ।
ਲੈ ਨਹੀਂ, ਆ ਕੀ ਹੋ ਗਿਆ?
ਵਧੀਆ ਖਾਇਆ ਲੈ ਲਈ।
ਇਹਨਾਂ ਖਾਣੀ ਨਹੀਂ, ਖਾ ਲਓ, ਵਧੀਆ ਟੇਸਟੀ ਆ। ਹਾਂ ਹੂੰ
ਕੀ?
ਇਹਦੇ ਨਾਲ ਮੇਰਾ ਬਲੱਡ ਘਟ ਜਾਂਦਾ, ਮਿੱਠੀ ਬੜੀ ਹੁੰਦੀ।
ਮਿੱਠੀ ਕਾਨੀ, ਆਨੰਦ ਹੀ ਆ।
ਲੜ ਕਰ ਗਿਆ ਮੈਂ ਜੇ ਬਰਫ ਮੰਗਲ ਭਾਈ
ਬਾਜ਼ਾਰ ਕਿਵੇਂ
ਹੁਣ ਤੁਸੀਂ ਲੱਗ ਪਏ ਜੇ, ਉਦੋਂ ਕਹਿੰਦੇ ਸੀ ਲੈਣੀ ਨਹੀਂ।
ਆਈਸਕ੍ਰੀਮ ਖਾ। ਆਹ ਵਾਲੀ ਲੈਣੀ ਸੀ ਨਾ ਮੈਂ।
ਇਹ ਕੈਮੀਕਲ ਨੇ ਰਾਸੀ ਖੋਏ ਵਾਲੀ ਖਾਧੀ ਵਧੀਆ। ਤੇ ਇੱਧਰ ਗਾਇਸ ਮੈਕਡੀ, ਜੋ ਹਜੇ ਤਾਂ ਥੋੜਾ ਬਹੁਤ ਔਕਾਤ ਦੇ ਬਾਹਰ ਹੀ ਹੈ ਨਾ।
ਹੂੰ।
ਔਕਾਤ ਕੇ ਓ ਵਾਓ, ਵਾਚ ਵਾਚ ਵਾਚ। ਤੇ ਅਸੀਂ ਆ ਗਏ ਹਾਂ ਬਾਹਰ ਗੋਲੀ ਵਾਲੇ ਬੱਤੇ ਦੇ ਨਾਲ।
ਗੋਲੀ ਵਾਲਾ ਬੂਟਾ ਤਾਂ ਖਤਮ ਹੋ ਗਿਆ ਹੁਣ।
ਆ ਮੇਰੇ ਕੋਲ ਅੱਧਾ ਪਿਆ ਜੇ।
ਹਾਂ ਹਾਂ, ਤੂੰ ਲਈ ਫਿਰਦੇ।
ਇਹ ਜਾਂਦਾ ਅਏ ਮੈਨੂੰ ਤਾਂ ਅੱਜ ਪਤਾ ਲੱਗਾ ਹੈ ਗੋਲੀ ਵਾਲਾ ਪਤਾ ਕਾਹਦੋਂ ਹੁੰਦਾ ਹੈ। ਮੈਂ ਕਿਹਾ ਕਾਹਦੋਂ? ਇਹਦੀ ਗੋਲੀ ਹੁੰਦੀ ਹੈ।
ਤੇ ਅਸੀਂ ਆ ਗਏ ਆ ਇਧਰਲੀ ਸਾਈਡ ਬਾਹਰ।
ਇਹ ਮੂਰਖ ਹੀ ਆ।
I'm not ਮੂਰਖ bro. You know,
ਹਾਂ, you are not ਮੂਰਖ, you are
I am a graduate.
Oh post graduate ਨਹੀਂ।
ਹੁਣ ਮੈਨੂੰ ਉੱਚਾ ਪੱਧਰ ਤੇ ਹੁਣ ਮੈਂ ਇਸ ਟਾਈਮ 2 ਮਿੰਟਾਂ ਲਈ, ਕਿਉਂਕਿ ਮੇਰੇ ਕੋਲ ਗੋਲੀ ਵਾਲਾ ਬੱਤਾ ਤੇਰੇ ਕੋਲ ਨਹੀਂ ਹੈਗਾ ਵੇ।
ਹਾਂ, ਠੀਕ ਹੈ, ਨਹੀਂ ਹੈ।
ਤੈਨੂੰ ਵਿਖਾ ਵਿਖਾ ਪੀਣਾ ਸੀ ਮੈਂ, ਤਾਈਓ ਬਚਾਇਆ ਸੀ ਮੈਂ ਉਹਦਾ।
ਬੈਲਟ ਲਾ
ਹਾਂ, ਇਹ ਤੂੰ ਨਾ।
ਰਵਈਆ ਹੈਗਾ ਆਪਣੇ ਕੋਲ 100।
ਅੱਜ ਮੈਂ ਸ਼ਾਪਿੰਗ ਕੀਤੀ ਆ, ਚੱਪਲਾਂ ਲਈਆਂ ਅੰਮ੍ਰਿਤਸਰ ਤੋਂ।
ਚੱਪਲਾਂ।
ਮੈਨੂੰ ਰੈਗੂਲਰ ਵੀਅਰ ਚ ਨਾ ਮੈਨੂੰ ਐਸੀ ਥੋੜੀ ਮਤਲਬ ਐਦਾਂ ਦੀਆਂ ਹੁਣ ਚੱਲਦੀਆਂ ਨਾ ਟ੍ਰੈਂਡ 'ਚ। ਹਾਂਜੀ। ਮੈਂ ਕਿਹਾ ਚੱਲ ਨੇੜੇ ਤੇੜੇ ਵੀ ਜਿੱਥੇ ਮਰਜ਼ੀ ਪਾ ਕੇ ਗਰਮੀ ਦੀ ਚੱਪਲ ਚਲੋ ਪਾਈ ਤੇ ਭੱਜ ਗਏ। ਆਵੇ ਉਦੋਂ ਉਹਨੇ ਜ਼ਖਮ ਕਰਤਾ ਮੇਰੇ, ਮੈਂ ਤਾਂ ਕਰਕੇ ਨਾ ਇਹ ਲੈ ਕੇ ਆਈ ਹਾਂ। ਬਾਕੀ YouTube family, ਕੱਲ ਅਸੀਂ ਗਏ ਸੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੇ ਅਸੀਂ ਉੱਥੋਂ ਦੇ ਦਰਸ਼ਨ ਮੇਲੇ ਕੀਤੇ, ਬਹੁਤ ਆਨੰਦ ਆਇਆ, ਗੁਰਬਾਣੀ ਸੁਣੀ, ਬੜੀ ਸ਼ਾਂਤੀ ਮਿਲੀ, ਮੱਥਾ ਟੇਕਿਆ, ਬਿਲਕੁਲ ਵੀ ਕੋਈ ਪ੍ਰੋਬਲਮ ਨਹੀਂ ਆਈ, ਬਹੁਤ ਆਸਾਨੀ ਨਾਲ ਮੱਥਾ ਟੇਕਿਆ ਗਿਆ। ਸੰਗਤ ਤਾਂ ਬਹੁਤ ਸੀ, ਪਰ ਫਿਰ ਵੀ ਪਤਾ ਨਹੀਂ ਉੱਥੇ ਵਾਹਿਗੁਰੂ ਦੀ ਕੀ ਕਿਰਪਾ ਹੈ ਕਿ ਬੜੀ ਸ਼ਾਂਤੀ ਆਰਾਮ ਨਾਲ ਹੀ ਖੜਨਾ ਵੀ ਕੋਈ ਔਖਾ ਨਹੀਂ ਲੱਗਦਾ। ਸੋ ਮੱਥਾ ਟੇਕਿਆ, ਬੈਠੇ ਰਹੇ ਉੱਥੇ, ਬੜੀ ਸ਼ਾਂਤੀ ਮਿਲੀ ਮਨ ਨੂੰ। ਔਰ ਵਾਹਿਗੁਰੂ ਅੱਗੇ ਅਰਦਾਸ ਵੀ ਕੀਤੀ ਕਿ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਲੜਾਈ ਦਾ, ਸੁਣ ਰਹੇ ਕਿ ਲੜਾਈ ਲੱਗਣੀ ਆ, ਤੇ ਉਹਦੇ ਲਈ ਅਰਦਾਸ ਕੀਤੀ ਕਿ ਵਾਹਿਗੁਰੂ, ਹੇ ਵਾਹਿਗੁਰੂ, ਕਿ ਇਹ ਲੜਾਈ ਨਾ ਲੱਗੇ, ਕਿਉਂਕਿ ਇਹਦੇ ਵਿੱਚ ਕਿਸੇ ਦਾ ਵੀ ਕੋਈ ਭਲਾ ਨਹੀਂ ਹੋਣਾ, ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਗੱਲ ਭਾਰਤ ਦੀ ਹੋਵੇ, ਨੁਕਸਾਨ ਦੋਨਾਂ ਧਿਰਾਂ ਦਾ ਹੀ ਹੋਣਾ ਹੈ, ਕਿਉਂਕਿ ਸਾਰੇ ਪਾਸੇ ਉੱਧਰ ਵੀ ਜਿਹੜੇ ਆ ਉਹ ਸਾਡੇ ਵਰਗੇ ਇਨਸਾਨ ਆ ਤੇ ਇੱਧਰ ਵੀ ਚੜ੍ਹਦੇ ਲਹਿੰਦੇ ਪੰਜਾਬ ਵਿੱਚ ਇਨਸਾਨ ਤਾਂ ਮਤਲਬ ਹੈ ਤਾਂ ਆਪਾਂ ਭੈਣ ਭਾਈ, ਪਰ ਕਹਿੰਦੇ ਹੁੰਦੇ ਆ ਕਿ ਕੁਝ ਕੁ ਜਿਹੜੀਆਂ ਮਿਸਅੰਡਰਸਟੈਂਡਿੰਗ ਦੇ ਕਾਰਨ ਇਹ ਜਿਹੜੀਆਂ ਲੜਾਈਆਂ ਰੀਜ਼ਨ ਬਣਦੀਆਂ ਨੇ। ਬਾਕੀ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਇਹ ਸਮਾਂ ਟਲ ਜਾਵੇ, ਮਾੜਾ ਸਮਾਂ, ਕਿਉਂਕਿ ਬਜ਼ੁਰਗਾਂ ਨੇ ਮਾੜੇ ਸਮੇਂ ਦੇਖਿਆ ਤੇ ਉਹ ਦੱਸਦੇ ਆ ਕਿ ਤੁਸੀਂ ਤਾਂ ਇਹ ਸਹਿਣ ਵੀ ਨਹੀਂ ਕਰ ਸਕਦੇ, ਉਹ ਸਮਾਂ ਨਾ ਹੀ ਆਵੇ ਤਾਂ ਚੰਗਾ ਹੈ। ਵਾਹਿਗੁਰੂ ਕਿਰਪਾ ਬਣਾਈ ਰੱਖੇ, ਕਿਉਂਕਿ ਸਾਰੇ ਪਰਿਵਾਰਾਂ ਨੇ ਕਿਸੇ ਦਾ ਬੱਚੇ ਦਾ ਵਿਆਹ ਧਰਿਆ ਹੋਇਆ, ਕਿਸੇ ਨੇ ਧਰਨਾ ਹੁੰਦਾ ਹੈ, ਬੜੇ ਸੁਪਨੇ ਸਜਾਏ ਹੁੰਦੇ ਆ, ਕਿਸੇ ਨੇ ਸੋਚਿਆ ਹੁੰਦਾ ਸਾਡਾ ਬੱਚਾ ਵੱਡਾ ਹੋਊਗਾ, ਅਸੀਂ ਉਹਨੂੰ ਐਸ ਅਹੁਦੇ ਤੇ ਕਰਾਂਗੇ, ਐਸ ਅਹੁਦੇ ਤੇ ਕਰਾਂਗੇ। ਬਾਕੀ ਮੈਂ ਪ੍ਰੇ ਕਰਦੀ ਹਾਂ ਫੌਜੀ ਵੀਰਾਂ ਵਾਸਤੇ ਵੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਨੂੰ ਸਲਾਮਤ ਰੱਖੇ। ਪਹਿਲੀ ਗੱਲ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਲੜਾਈ ਲੱਗੇ ਹੀ ਨਾ। ਤੇ ਅਸੀਂ ਹਰਿਮੰਦਰ ਸਾਹਿਬ ਵੀ ਗਏ ਸੀ, ਉੱਥੇ ਇਹੀ ਅਰਦਾਸ ਕਰਕੇ ਆਏ ਹਾਂ ਵਾਹਿਗੁਰੂ ਦੇ ਅੱਗੇ, ਤੇ ਡੇਲੀ ਵੀ ਵਾਹਿਗੁਰੂ ਅੱਗੇ ਖੜ ਕੇ ਇਹੀ ਅਰਦਾਸ ਕਰੀਦੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੁਸੀਂ ਇਹ ਸਮਾਂ ਟਾਲ ਦਿਓ ਤੇ ਵਧੀਆ ਅਸੀਂ ਅਮਨ ਸ਼ਾਂਤੀ ਨਾਲ ਰਲ ਮਿਲ ਕੇ ਸਾਰਾ ਭਾਈਚਾਰਾ ਬਣਾ ਕੇ ਰੱਖੀਏ ਤੇ ਹਿੰਦੂ, ਸਿੱਖ, ਮੁਸਲਮ ਸਾਰੇ ਰਲ ਮਿਲ ਕੇ ਰਹੀਏ, ਅਸੀਂ ਭਾਈ ਭਾਈ ਬਣ ਕੇ ਰਹੀਏ।
ਬਾਕੀ ਅਸੀਂ ਕੱਲ ਗਏ ਸੀ ਹਰਿਮੰਦਰ ਸਾਹਿਬ, ਉਹ ਤੁਹਾਨੂੰ ਦਿਖਾਈ ਦਿੱਤਾ ਵਲੌਗ ਦੇ ਵਿੱਚ ਜਿੰਨਾ ਕੁ ਕੈਪਚਰ ਹੋ ਸਕੇ, ਕਿਉਂਕਿ ਉੱਥੇ ਜ਼ਿਆਦਾ ਆਨੰਦ ਲੈਣਾ ਹੁੰਦਾ ਤੇ ਵਲੌਗ ਦਾ ਧਿਆਨ ਹੀ ਨਹੀਂ ਰਹਿੰਦਾ। ਇਸ ਕਰਕੇ ਅਸੀਂ ਵਲੌਗ ਜਿੰਨਾ ਕੁ ਸ਼ੂਟ ਹੋ ਸਕਿਆ ਬਾਰ-ਬਾਰ ਕੀਤਾ, ਕਿਉਂਕਿ ਅੰਦਰ ਜ਼ਿਆਦਾ ਅਲਾਉ ਨਹੀਂ ਕਰਦੇ ਨਾ, ਇਸ ਕਰਕੇ ਜਿੰਨਾ ਕੁ ਸ਼ੂਟ, ਸੌਰੀ, ਹੋ ਸਕਿਆ ਉਨਾ ਕੁ ਕੀਤਾ। ਬਾਕੀ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ ਦੱਸਿਓ ਜਰੂਰ। ਬਾਕੀ ਵਲੌਗ ਵਧੀਆ ਲੱਗੇ ਤਾਂ ਲਾਈਕ ਕਰਨਾ, ਉਸ ਤੋਂ ਵਧੀਆ ਲੱਗੇ ਤਾਂ ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤਾਂ ਬਿਲਕੁਲ ਹੀ ਨਾ ਭੁੱਲਿਓ। ਬਾਕੀ ਆਪਾਂ ਸ਼ਾਰਟ ਵੀਡੀਓ ਵੀ ਪਾਉਂਦੇ ਆ, ਜੇ ਕੋਈ ਭੈਣ ਭਰਾ ਸ਼ਾਰਟ ਵੀਡੀਓ ਨਹੀਂ ਦੇਖਦਾ ਤਾਂ ਪਲੀਜ਼ ਆਪਣੀਆਂ ਸ਼ਾਰਟ ਵੀਡੀਓ ਵੀ ਹੁੰਦੀਆਂ, ਉਹ ਵੀ ਤੁਸੀਂ ਵੇਖਿਆ ਕਰੋ। ਤੇ ਆਪਣੇ ਚੈਨਲ ਨੂੰ ਜਲਦੀ ਤੋਂ ਜਲਦੀ ਕਰ ਲਓ ਸਬਸਕ੍ਰਾਈਬ। ਆਪਣਾ ਚੈਨਲ ਦਾ ਨਾਮ ਹੈ Channz vlogs, ਤੇ ਪਹਿਲਾਂ ਸੁਰਖੀ ਬਿੰਦੀ ਦੇ ਨਾਂ ਤੇ ਚੱਲਦਾ ਸੀ, ਜਦ ਕਿ ਹੁਣ ਆਪਾਂ Channz vlog ਨਾਂ ਬਦਲ ਕੇ ਰੱਖ ਦਿੱਤਾ ਹੈ। ਤੇ ਦੋਨਾਂ ਤੇ ਸਰਚ ਕਰਕੇ ਦੇਖ ਸਕਦੇ ਹੋ, ਜਿਹੜੇ ਤੋਂ ਵੀ ਨਿਕਲ ਗਿਆ ਤੁਸੀਂ ਕੱਢ ਸਕਦੇ ਹੋ। ਸ਼ੇਅਰ ਕਰਨਾ ਦੱਬ ਕੇ ਤੇ ਕਰ ਲਓ ਸਬਸਕ੍ਰਾਈਬ ਜਿਹੜੇ ਭੈਣ ਭਰਾ ਨੇ ਨਹੀਂ ਕੀਤਾ। ਜਲਦੀ ਤੋਂ ਜਲਦੀ ਬੈਲ ਆਈਕਨ ਦਬਾ ਦਿਓ ਤਾਂ ਜੋ ਵੀਡੀਓ ਦੇ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਦੇ ਰਹਿਣ। ਹੁਣ ਮਿਲਦੇ ਆਪਾਂ ਨੈਕਸਟ ਵਲੌਗ 'ਚ, ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ, ਬਾਏ ਬਾਏ।